ਬੀਬੀ ਕੁਲਵਿੰਦਰ ਨੇ ਆਖਿਆ ਰਣੌਤ ਨੂੰ, ਜਿੱਤ ਦੀ ਵਧਾਈ ਲੈ ਜਾ ਨਾਲ ਤੂੰ ਸੌਗਾਤ ਨੂੰ। ਬੀਬੀ ਕੁਲਵਿੰਦਰ ਨੇ ਆਖਿਆ ਰਣੌਤ ਨੂੰ, ਜਿੱਤ ਦੀ ਵਧਾਈ ਲੈ ਜਾ ਨਾਲ ਤੂੰ ਸੌਗਾਤ ਨੂੰ। ਹੋ ਬੋਲਦੀ ਕਿਸਾਨਾਂ ਨੂੰ ਜ਼ਬਾਨੋਂ ਤੂੰ ਸਿਖਾਂਦੀ ਨੀ, ਬੋਲਣ ਦੀ ਸਿੱਖ ਲੈ। ਹੋ ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ। ਗੱਲ ਸਮਝਾਵਾਂ ਤੈਨੂੰ ਸੁਣ ਕਰ ਧਿਆਨ ਨੀ, ਆਈਆਂ ਇਹ ਦਿਹਾੜੀਆਂ ਤੇ ਦਿੱਤਾ ਜੋ ਬਿਆਨ ਨੀ। ਗੱਲ ਸਮਝਾਵਾਂ ਤੈਨੂੰ ਸੁਣ ਕਰ ਧਿਆਨ ਨੀ, ਆਈਆਂ ਇਹ ਦਿਹਾੜੀਆਂ ਤੇ ਦਿੱਤਾ ਜੋ ਬਿਆਨ ਨੀ। ਇਹੋ ਜਿਹੇ ਬਿਆਨ ਦੇਣੇ ਕਰ ਦੇ ਤੂੰ ਬੰਦ ਨੀ, ਬੋਲਣ ਦੀ ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ। ਹੋ ਹੱਕਾਂ ਲਈ ਲੱਗਿਆ ਕਿਸਾਨੀ ਹੈ ਜੋ ਮੋਰਚਾ, ਦਿੱਤੇ ਪੁੱਠੇ ਬਿਆਨ ਤੂੰ ਬਣਾਉਣ ਲਈ ਸੂਰਤਾਂ। ਹੱਕਾਂ ਲਈ ਲੱਗਿਆ ਕਿਸਾਨੀ ਹੈ ਜੋ ਮੋਰਚਾ, ਦਿੱਤੇ ਪੁੱਠੇ ਬਿਆਨ ਤੂੰ ਬਣਾਉਣ ਲਈ ਸੂਰਤਾਂ। ਹੋ ਮਿਲਿਆ ਕੀ ਤੈਨੂੰ ਦੱਸ ਖੱਟ ਲਿਆ ਕਲੰਕ ਨੀ, ਬੋਲਣ ਦੀ ਸਿੱਖ ਲੈ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ। ਅਸੀਂ ਹਾਂ ਪੰਜਾਬੀ ਪੜ੍ਹ ਸਾਡਾ ਇਤਿਹਾਸ ਨੀ, ਮੋੜਦੇ ਹਾਂ ਮੂਲ ਨਾਲ ਜੋੜ ਕੇ ਵਿਆਜ ਨੀ।
ਅਸੀਂ ਹਾਂ ਪੰਜਾਬੀ, ਸਾਡਾ ਪੜ੍ਹ ਇਤਿਹਾਸ ਨੀ, ਮੋੜਦੇ ਹਾਂ ਮੂਲ ਨਾਲ ਜੋੜ ਕੇ ਵਿਆਜ ਨੀ। ਹੋ ਸਾਡਿਆਂ ਵਡੇਰਿਆਂ ਕਟਾਏ ਬੰਦ ਬੰਦ ਨੀ। ਬੋਲਣ ਦੀ ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ। ਹੋ ਰਹੇਗਾ ਹਮੇਸ਼ਾ ਯਾਦ ਚੰਡੀਗੜ੍ਹ ਗੇੜਾ ਨੀ, ਬੀਬੀ ਕੁਲਵਿੰਦਰ ਨੇ ਜੜਿਆ ਲਫੇੜਾ ਨੀ। ਰਹੇਗਾ ਹਮੇਸ਼ਾ ਯਾਦ ਚੰਡੀਗੜ੍ਹ ਗੇੜਾ ਨੀ, ਬੀਬੀ ਕੁਲਵਿੰਦਰ ਨੇ ਜੜਿਆ ਲਫੇੜਾ ਨੀ। ਹੋ ਝੁੰਗੀਆਂ ਨੇ ਜਥੇ ਨੇ ਬਣਾ ਦੇਣਾ ਛੰਦ ਨੀ। ਬੋਲਣ ਦੀ ਸਿੱਖ ਲੈ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ, ਬੋਲਣ ਦੀ ਸਿੱਖ ਲੈ ਤਮੀਜ਼ ਖਾ ਕੇ ਚੰਡਨੀ।